ਦਿੱਲੀ ਵਿੱਚ ਪ੍ਰਦੂਸ਼ਣ ਨੇ ਹਾਹਾਕਾਰ ਮਚਾ ਦਿੱਤੀ ਹੈ। ਦਿੱਲੀ ਦਾ AQI 1000 ਦੇ ਪਾਰ ਜਾ ਚੁੱਕਾ ਹੈ, ਜੋ ਕਿ ਕਾਫੀ ਜ਼ਿਆਦਾ ਖਤਰਨਾਕ ਹੈ। ਇਸ ਦੇ ਉੱਤੇ ਸਿੱਧੇ ਤੌਰ ਤੇ BJP ਨੇ ਆਪ ਤੇ ਹਮਲਾ ਕਰ ਦਿੱਤਾ ਤੇ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਜਾਣ ਬੁੱਝ ਕੇ ਜੋ ਪਰਾਲੀ ਹੈ ਉਹ ਸਾੜੀ ਜਾ ਰਹੀ ਹੈ, ਇਸੇ ਕਰਕੇ ਹੀ ਜੋ ਦਿੱਲੀ ਦਾ ਬੁਰਾ ਹਾਲ ਹੋ ਰਿਹਾ ਹੈ। ਲੇਕਿਨ ਹੁਣ ਇਸ ਦੇ ਉੱਤੇ ਪਲਟਵਾਰ ਕਰਦੇ ਹੋਏ ਪੰਜਾਬ ਦੇ ਹੈਲਥ ਮਿਨਿਸਟਰ Dr Balbir Singh ਨੇ ਪੂਰਾ ਜਵਾਬ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦਾ ਧੂੰਆਂ ਚੰਡੀਗੜ੍ਹ, ਪੰਜਾਬ ਤੇ ਹਰਿਆਣਾ ਨੂੰ ਪ੍ਰਦੂਸ਼ਿਤ ਨਹੀਂ ਕਰ ਰਿਹਾ, ਤਾਂ ਦਿੱਲੀ ਦੇ ਵਿੱਚ ਪ੍ਰਦੂਸ਼ਣ ਕਿੱਦਾਂ ਪਹੁੰਚ ਰਿਹਾ ਹੈ? ਜ਼ਰਾ ਸੁਣੋ ਕੀ ਬੋਲੇ ਨੇ Dr Balbir Singh.
ਨਾਲ ਅੱਜ ਕੱਲ੍ਹ ਜਿਹੜਾ ਪ੍ਰਦੂਸ਼ਣ ਦਾ ਮਸਲਾ ਹੈਗਾ, ਉਹ ਬੜਾ ਗਰਮ ਹੋ ਜਾਂਦਾ ਔਰ ਬਹੁਤ ਸਾਰੇ ਜਿਹੜੇ ਕੁਝ ਦਿੱਲੀ ਦੇ ਇੱਕ ਦੋ ਮਿਨਿਸਟਰ ਆ, ਉਹਨਾਂ ਨੇ ਕਾਫੀ ਦੂਸ਼ਣਬਾਜ਼ੀ ਕੀਤੀ ਆ। ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜਾ ਪ੍ਰਦੂਸ਼ਣ ਹੈ, ਇਹ ਕੋਈ ਦਿੱਲੀ ਦੀ ਜਾਂ ਪੰਜਾਬ ਦੀ ਸਮੱਸਿਆ ਨਹੀਂ ਹੈ। ਪੰਜਾਬ ਦਾ ਜਿਹੜਾ ਧੂੰਆਂ ਹੈਗਾ, ਉਹ ਪੰਜਾਬ ਦੇ ਵਿੱਚ ਪੋਲਿਊਸ਼ਨ ਨਹੀਂ ਕਰਦਾ, ਚੰਡੀਗੜ੍ਹ 'ਚ ਨਹੀਂ ਕਰਦਾ, ਅੰਬਾਲੇ 'ਚ ਨਹੀਂ ਕਰਦਾ, ਕੁਰੂਕਸ਼ੇਤਰ 'ਚ ਨਹੀਂ ਕਰਦਾ, ਪਰ ਦਿੱਲੀ ਜਾ ਕੇ ਕਿਵੇਂ ਕਰ ਦਿੰਦਾ, ਇਹ ਮੇਰੀ ਸਮਝ ਤੋਂ ਬਾਹਰ ਹੈ। ਇਹ ਜਿਹੜਾ ਮੇਨ ਕਾਰਨ ਹੈ, ਉਹ ਸਾਡੇ ਵਹੀਕਲ ਪੋਲਿਊਸ਼ਨ ਹੈ, ਜਿਹੜਾ ਗੱਡੀਆਂ ਨਾਲ ਹੁੰਦਾ, ਇੰਡਸਟਰੀ ਨਾਲ ਹੁੰਦਾ, ਕੰਸਟਰਕਸ਼ਨ ਐਕਟੀਵਿਟੀ ਦੇ ਨਾਲ ਹੁੰਦਾ। ਸੋ ਇਹ ਮੁੱਖ ਕਾਰਨ ਹੈ ਅਤੇ ਜਿਹੜਾ ਉਹ ਬੜਾ ਬੇਤੁਕੇ ਬਿਆਨ ਦਿੰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਜਿਹੜੇ ਅਰਵਿੰਦ ਕੇਜਰੀਵਾਲ ਨੂੰ ਗਾਲਾਂ ਕੱਢਣ ਨਾਲ ਜਾਂ ਪੰਜਾਬ ਦੇ ਕਿਸਾਨਾਂ ਨੂੰ ਬੁਰਾ ਭਲਾ ਕਹਿਣ ਦੇ ਨਾਲ, ਜਿਨ੍ਹਾਂ ਨੇ ਪਹਿਲਾਂ ਆਪਰੇਸ਼ਨ ਸਿੰਦੂਰ ਦੀ ਮਾਰ ਝੱਲੀ, ਫਿਰ ਉਹਨਾਂ ਨੇ ਹੜ੍ਹਾਂ ਦੀ ਮਾਰ ਝੱਲੀ ਅਤੇ ਉਹ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ, ਬੋਨਾ ਵਾਇਰਸ ਵਰਗੀਆਂ ਫੰਗਲ ਇਨਫੈਕਸ਼ਨਸ, ਉਹਦੀ ਮਾਰ ਝੱਲ ਰਹੇ ਆ, ਅਤੇ ਉਹਨਾਂ ਨੂੰ ਬੁਰਾ ਭਲਾ ਨਾ ਕਹੋ, ਉਹਨਾਂ ਦੀ ਮਦਦ ਕਿਵੇਂ ਕਰਨੀ ਹੈ ਇਹ ਸੋਚੋ, ਇਸ ਮਸਲੇ ਦਾ ਹੱਲ ਕਿਵੇਂ ਕਰਨਾ। ਸਭ ਤੋਂ ਪਹਿਲਾਂ ਮੈਂ ਨੱਡਾ ਜੀ ਨੂੰ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਤਾਂ ਤੁਹਾਡੇ ਮੰਤਰੀ ਬੇਤੁਕੇ ਬਿਆਨ ਦੇ ਰਹੇ, ਉਹਨਾਂ ਨੂੰ ਅਕਲ ਦੀ ਦਵਾਈ ਪਿਲਾਓ ਔਰ ਤੁਸੀਂ ਸਾਰੇ ਜਿੰਨੇ ਵੀ ਸਟੇਟਸ ਦੇ ਹੈਲਥ ਮਿਨਿਸਟਰ, ਉਹਨਾਂ ਦੇ ਨਾਲ ਬੈਠੋ, ਜਿੰਨੇ ਤੁਹਾਡੇ ਇਨਵਾਇਰਮੈਂਟਲ ਐਕਸਪਰਟਸ ਆ ਉਹਨਾਂ ਨੂੰ ਬੁਲਾਓ, ਆਪਾਂ ਵਿਚਾਰ ਵਟਾਂਦਰਾ ਕਰਕੇ ਇੱਕ ਜਿਹੜੀ ਪ੍ਰਪੋਜ਼ਲ ਹੈ, ਇੱਕ ਡਰਾਫਟ ਬਣਾ ਕੇ ਪ੍ਰਧਾਨ ਮੰਤਰੀ ਜੀ ਨੂੰ ਭੇਜੀਏ। ਫਿਰ ਉਸ ਜਿਹੜੇ ਜਿਹੜੇ ਰਾਜਾਂ ਦੇ ਮੁੱਖ ਮੰਤਰੀ ਆ, ਉਹਨਾਂ ਦੇ ਨਾਲ ਬੈਠ ਕੇ ਇੱਕ ਨੈਸ਼ਨਲ ਐਕਸ਼ਨ ਪਲਾਨ ਜਿਹੜਾ ਹੈਗਾ ਉਹ ਬਣਾਇਆ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਹੈਗਾ, ਤੁਸੀਂ ਦੇਖੋ ਦੀਵਾਲੀ ਵਾਲੇ ਦਿਨ ਜਾਂ ਉਸ ਤੋਂ ਬਾਅਦ ਸਾਡੇ ਜਿਹੜੀ ਰਾਤ ਨੂੰ ਸਾਡੇ ਜਿਹੜੇ ਹਸਪਤਾਲ ਹੈ, ਉਹਦੇ ਵਿੱਚ ਬਹੁਤ ਸਾਰੀਆਂ ਐਮਰਜੈਂਸੀ, ਜਿਹਦੇ ਵਿੱਚ ਆਈ ਇੰਜਰੀਜ਼, ਬਰਨ ਦੇ ਕੇਸਿਸ ਔਰ ਲੋਕਾਂ ਨੂੰ ਸਾਹ ਨਹੀਂ ਆ ਰਿਹਾ, 15% ਕੇਸਿਸ ਵੱਧ ਗਏ, ਛੋਟੇ ਛੋਟੇ ਬੱਚੇ ਸਾਹ ਨੂੰ ਤਰਸਦੇ ਹੋਏ ਉੱਥੇ ਆ ਰਹੇ ਆ। ਲੋਕਾਂ ਨੂੰ ਜਿਹੜੇ ਹੈਗੇ ਅਸੀਂ ਨੈਬੂਲਾਈਜ਼ਰ ਯੂਜ਼ ਕਰ ਰਹੇ ਹਾਂ, ਸਟੀਰੋਇਡ ਦੇ ਸਾਨੂੰ ਵਰਗੀ ਦਵਾਈ ਜਿਹਦੇ ਕਿ ਬੜੇ ਸਾਈਡ ਇਫੈਕਟਸ ਹੁੰਦੇ ਆ, ਸਾਨੂੰ ਯੂਜ਼ ਕਰਨੀ ਪੈਂਦੀ ਆ। ਸੋ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਦੇਸ਼ ਨੂੰ ਪਰਿਵਾਰ ਕਹਿੰਦੇ ਹੋ, ਸਾਰੇ ਪਰਿਵਾਰਜਨਾਂ ਨੂੰ ਨਾਲ ਲੈ ਕੇ ਬੈਠੋ, ਕਿਸਾਨਾਂ ਨਾਲ ਵੀ ਗੱਲ ਕਰੋ, ਐਕਸਪਰਟਸ ਨਾਲ ਗੱਲ ਕਰੋ, ਮੁੱਖ ਮੰਤਰੀਆਂ ਨਾਲ ਗੱਲ ਕਰੋ, ਇੱਕ ਨੈਸ਼ਨਲ ਐਕਸ਼ਨ ਪਲਾਨ ਬਣਾਓ, ਇਸ ਸਮੱਸਿਆ ਦਾ ਪੱਕਾ ਹੱਲ ਕੱਢੋ, ਤਾਂ ਹੀ ਦੇਸ਼ ਅੱਗੇ ਵਧੇਗਾ, ਤਾਂ ਹੀ ਆਪਾਂ ਜਿਹੜਾ ਹੈਗਾ ਇਸ ਤੋਂ ਬਚ ਸਕਾਂਗੇ। ਬਹੁਤ ਬਹੁਤ ਧੰਨਵਾਦ।
ਦਿੱਲੀ ਵਿੱਚ ਪ੍ਰਦੂਸ਼ਣ ਨੇ ਹਾਹਾਕਾਰ ਮਚਾ ਦਿੱਤੀ ਹੈ। ਦਿੱਲੀ ਦਾ AQI 1000 ਦੇ ਪਾਰ ਜਾ ਚੁੱਕਾ ਹੈ, ਜੋ ਕਿ ਕਾਫੀ ਜ਼ਿਆਦਾ ਖਤਰਨਾਕ ਹੈ। ਇਸ ਦੇ ਉੱਤੇ ਸਿੱਧੇ ਤੌਰ ਤੇ ਬੀਜੇਪੀ ਨੇ ਆਪ ਤੇ ਹਮਲਾ ਕਰ ਦਿੱਤਾ ਤੇ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਜਾਣ ਬੁੱਝ ਕੇ ਜੋ ਪਰਾਲੀ ਹੈ ਉਹ ਸਾੜੀ ਜਾ ਰਹੀ ਹੈ, ਇਸੇ ਕਰਕੇ ਹੀ ਜੋ ਦਿੱਲੀ ਦਾ ਬੁਰਾ ਹਾਲ ਹੋ ਰਿਹਾ ਹੈ। ਲੇਕਿਨ ਹੁਣ ਇਸ ਦੇ ਉੱਤੇ ਪਲਟਵਾਰ ਕਰਦੇ ਹੋਏ ਪੰਜਾਬ ਦੇ ਹੈਲਥ ਮਿਨਿਸਟਰ Dr Balbir Singh ਨੇ ਪੂਰਾ ਜਵਾਬ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦਾ ਧੂੰਆਂ ਚੰਡੀਗੜ੍ਹ, ਪੰਜਾਬ ਤੇ ਹਰਿਆਣਾ ਨੂੰ ਪ੍ਰਦੂਸ਼ਿਤ ਨਹੀਂ ਕਰ ਰਿਹਾ, ਤਾਂ ਦਿੱਲੀ ਦੇ ਵਿੱਚ ਪ੍ਰਦੂਸ਼ਣ ਕਿੱਦਾਂ ਪਹੁੰਚ ਰਿਹਾ ਹੈ? ਜ਼ਰਾ ਸੁਣੋ ਕੀ ਬੋਲੇ ਨੇ Dr Balbir Singh.
ਨਾਲ ਅੱਜ ਕੱਲ੍ਹ ਜਿਹੜਾ ਪ੍ਰਦੂਸ਼ਣ ਦਾ ਮਸਲਾ ਹੈਗਾ, ਉਹ ਬੜਾ ਗਰਮ ਹੋ ਜਾਂਦਾ ਔਰ ਬਹੁਤ ਸਾਰੇ ਜਿਹੜੇ ਕੁਝ ਦਿੱਲੀ ਦੇ ਇੱਕ ਦੋ ਮਿਨਿਸਟਰ ਆ, ਉਹਨਾਂ ਨੇ ਕਾਫੀ ਦੂਸ਼ਣਬਾਜ਼ੀ ਕੀਤੀ ਆ। ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜਾ ਪ੍ਰਦੂਸ਼ਣ ਹੈ, ਇਹ ਕੋਈ ਦਿੱਲੀ ਦੀ ਜਾਂ ਪੰਜਾਬ ਦੀ ਸਮੱਸਿਆ ਨਹੀਂ ਹੈ। ਪੰਜਾਬ ਦਾ ਜਿਹੜਾ ਧੂੰਆਂ ਹੈਗਾ, ਉਹ ਪੰਜਾਬ ਦੇ ਵਿੱਚ ਪੋਲਿਊਸ਼ਨ ਨਹੀਂ ਕਰਦਾ, ਚੰਡੀਗੜ੍ਹ 'ਚ ਨਹੀਂ ਕਰਦਾ, ਅੰਬਾਲੇ 'ਚ ਨਹੀਂ ਕਰਦਾ, ਕੁਰੂਕਸ਼ੇਤਰ 'ਚ ਨਹੀਂ ਕਰਦਾ, ਪਰ ਦਿੱਲੀ ਜਾ ਕੇ ਕਿਵੇਂ ਕਰ ਦਿੰਦਾ, ਇਹ ਮੇਰੀ ਸਮਝ ਤੋਂ ਬਾਹਰ ਹੈ। ਇਹ ਜਿਹੜਾ ਮੇਨ ਕਾਰਨ ਹੈ, ਉਹ ਸਾਡੇ ਵਹੀਕਲ ਪੋਲਿਊਸ਼ਨ ਹੈ, ਜਿਹੜਾ ਗੱਡੀਆਂ ਨਾਲ ਹੁੰਦਾ, ਇੰਡਸਟਰੀ ਨਾਲ ਹੁੰਦਾ, ਕੰਸਟਰਕਸ਼ਨ ਐਕਟੀਵਿਟੀ ਦੇ ਨਾਲ ਹੁੰਦਾ। ਸੋ ਇਹ ਮੁੱਖ ਕਾਰਨ ਹੈ ਅਤੇ ਜਿਹੜਾ ਉਹ ਬੜਾ ਬੇਤੁਕੇ ਬਿਆਨ ਦਿੰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਜਿਹੜੇ ਅਰਵਿੰਦ ਕੇਜਰੀਵਾਲ ਨੂੰ ਗਾਲਾਂ ਕੱਢਣ ਨਾਲ ਜਾਂ ਪੰਜਾਬ ਦੇ ਕਿਸਾਨਾਂ ਨੂੰ ਬੁਰਾ ਭਲਾ ਕਹਿਣ ਦੇ ਨਾਲ, ਜਿਨ੍ਹਾਂ ਨੇ ਪਹਿਲਾਂ ਆਪਰੇਸ਼ਨ ਸਿੰਦੂਰ ਦੀ ਮਾਰ ਝੱਲੀ, ਫਿਰ ਉਹਨਾਂ ਨੇ ਹੜ੍ਹਾਂ ਦੀ ਮਾਰ ਝੱਲੀ ਅਤੇ ਉਹ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ, ਬੋਨਾ ਵਾਇਰਸ ਵਰਗੀਆਂ ਫੰਗਲ ਇਨਫੈਕਸ਼ਨਸ, ਉਹਦੀ ਮਾਰ ਝੱਲ ਰਹੇ ਆ, ਅਤੇ ਉਹਨਾਂ ਨੂੰ ਬੁਰਾ ਭਲਾ ਨਾ ਕਹੋ, ਉਹਨਾਂ ਦੀ ਮਦਦ ਕਿਵੇਂ ਕਰਨੀ ਹੈ ਇਹ ਸੋਚੋ, ਇਸ ਮਸਲੇ ਦਾ ਹੱਲ ਕਿਵੇਂ ਕਰਨਾ। ਸਭ ਤੋਂ ਪਹਿਲਾਂ ਮੈਂ ਨੱਡਾ ਜੀ ਨੂੰ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਤਾਂ ਤੁਹਾਡੇ ਮੰਤਰੀ ਬੇਤੁਕੇ ਬਿਆਨ ਦੇ ਰਹੇ, ਉਹਨਾਂ ਨੂੰ ਅਕਲ ਦੀ ਦਵਾਈ ਪਿਲਾਓ ਔਰ ਤੁਸੀਂ ਸਾਰੇ ਜਿੰਨੇ ਵੀ ਸਟੇਟਸ ਦੇ ਹੈਲਥ ਮਿਨਿਸਟਰ, ਉਹਨਾਂ ਦੇ ਨਾਲ ਬੈਠੋ, ਜਿੰਨੇ ਤੁਹਾਡੇ ਇਨਵਾਇਰਮੈਂਟਲ ਐਕਸਪਰਟਸ ਆ ਉਹਨਾਂ ਨੂੰ ਬੁਲਾਓ, ਆਪਾਂ ਵਿਚਾਰ ਵਟਾਂਦਰਾ ਕਰਕੇ ਇੱਕ ਜਿਹੜੀ ਪ੍ਰਪੋਜ਼ਲ ਹੈ, ਇੱਕ ਡਰਾਫਟ ਬਣਾ ਕੇ ਪ੍ਰਧਾਨ ਮੰਤਰੀ ਜੀ ਨੂੰ ਭੇਜੀਏ। ਫਿਰ ਉਸ ਜਿਹੜੇ ਜਿਹੜੇ ਰਾਜਾਂ ਦੇ ਮੁੱਖ ਮੰਤਰੀ ਆ, ਉਹਨਾਂ ਦੇ ਨਾਲ ਬੈਠ ਕੇ ਇੱਕ ਨੈਸ਼ਨਲ ਐਕਸ਼ਨ ਪਲਾਨ ਜਿਹੜਾ ਹੈਗਾ ਉਹ ਬਣਾਇਆ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਹੈਗਾ, ਤੁਸੀਂ ਦੇਖੋ ਦੀਵਾਲੀ ਵਾਲੇ ਦਿਨ ਜਾਂ ਉਸ ਤੋਂ ਬਾਅਦ ਸਾਡੇ ਜਿਹੜੀ ਰਾਤ ਨੂੰ ਸਾਡੇ ਜਿਹੜੇ ਹਸਪਤਾਲ ਹੈ, ਉਹਦੇ ਵਿੱਚ ਬਹੁਤ ਸਾਰੀਆਂ ਐਮਰਜੈਂਸੀ, ਜਿਹਦੇ ਵਿੱਚ ਆਈ ਇੰਜਰੀਜ਼, ਬਰਨ ਦੇ ਕੇਸਿਸ ਔਰ ਲੋਕਾਂ ਨੂੰ ਸਾਹ ਨਹੀਂ ਆ ਰਿਹਾ, 15% ਕੇਸਿਸ ਵੱਧ ਗਏ, ਛੋਟੇ ਛੋਟੇ ਬੱਚੇ ਸਾਹ ਨੂੰ ਤਰਸਦੇ ਹੋਏ ਉੱਥੇ ਆ ਰਹੇ ਆ। ਲੋਕਾਂ ਨੂੰ ਜਿਹੜੇ ਹੈਗੇ ਅਸੀਂ ਨੈਬੂਲਾਈਜ਼ਰ ਯੂਜ਼ ਕਰ ਰਹੇ ਹਾਂ, ਸਟੀਰੋਇਡ ਦੇ ਸਾਨੂੰ ਵਰਗੀ ਦਵਾਈ ਜਿਹਦੇ ਕਿ ਬੜੇ ਸਾਈਡ ਇਫੈਕਟਸ ਹੁੰਦੇ ਆ, ਸਾਨੂੰ ਯੂਜ਼ ਕਰਨੀ ਪੈਂਦੀ ਆ। ਸੋ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਦੇਸ਼ ਨੂੰ ਪਰਿਵਾਰ ਕਹਿੰਦੇ ਹੋ, ਸਾਰੇ ਪਰਿਵਾਰਜਨਾਂ ਨੂੰ ਨਾਲ ਲੈ ਕੇ ਬੈਠੋ, ਕਿਸਾਨਾਂ ਨਾਲ ਵੀ ਗੱਲ ਕਰੋ, ਐਕਸਪਰਟਸ ਨਾਲ ਗੱਲ ਕਰੋ, ਮੁੱਖ ਮੰਤਰੀਆਂ ਨਾਲ ਗੱਲ ਕਰੋ, ਇੱਕ ਨੈਸ਼ਨਲ ਐਕਸ਼ਨ ਪਲਾਨ ਬਣਾਓ, ਇਸ ਸਮੱਸਿਆ ਦਾ ਪੱਕਾ ਹੱਲ ਕੱਢੋ, ਤਾਂ ਹੀ ਦੇਸ਼ ਅੱਗੇ ਵਧੇਗਾ, ਤਾਂ ਹੀ ਆਪਾਂ ਜਿਹੜਾ ਹੈਗਾ ਇਸ ਤੋਂ ਬਚ ਸਕਾਂਗੇ। ਬਹੁਤ ਬਹੁਤ ਧੰਨਵਾਦ।